ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email ਆਈਡੀ preetnamausa at gmail dot com।
Amritsar 'ਚ ਭਾਰੀ ਮਾਤਰਾ 'ਚ ਫੜਿਆ ਗਿਆ ਗੋਲਡਨ ਗੇਟ ਤੋਂ ਕੈਸ਼। ਜੀ ਹਾਂ, ਪੰਜਾਬ ਵਿੱਚ ਲੱਗੇ ਚੋਣ ਜਾਬਤੇ ਦੇ ਦੌਰਾਨ ਪੰਜਾਹ ਹਜ਼ਾਰ ਤੋਂ ਵੱਧ ਦੀ ਨਕਦੀ ਲੈ ਕੇ ਚੱਲਣ ਲਈ ਆਪਣੇ ਕੋਲ ਦਸਤਾਵੇਜ਼ ਹੋਣੇ ਚਾਹੀਦੇ ਨੇ, ਲੇਕਿਨ ਅੰਮ੍ਰਿਤਸਰ ਦੇ ਗੋਲਡਨ ਗੇਟ ਦੇ ਉੱਤੇ ਤਿੰਨ ਨੌਜਵਾਨਾਂ ਦੇ ਕੋਲੋਂ ਇੱਕ ਲੱਖ ਉੱਨੀ ਹਜ਼ਾਰ ਰੁਪਏ ਦਾ ਕੈਸ਼ ਬਰਾਮਦ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਵੱਲੋਂ ਉਹਨਾਂ ਕੋਲ ਪੁੱਛਗਿੱਛ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਕੋਈ ਵੀ ਦਸਤਾਵੇਜ਼ ਪੇਸ਼ ਨਹੀਂ ਕੀਤਾ ਗਿਆ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀਆਂ ਵੱਲੋਂ ਇਸ ਕੈਸ਼ ਨੂੰ ਜ਼ਬਤ ਕਰ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀ ਨੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਇਹਨਾਂ ਕੋਲ ਦਸਤਾਵੇਜ਼ ਮੰਗੇ ਗਏ ਸਨ, ਇਹਨਾਂ ਵੱਲੋਂ ਦਸਤਾਵੇਜ਼ ਨਾ ਪੇਸ਼ ਕਰਨ ਨੂੰ ਲੈ ਕੇ ਹੁਣ ਇਹਨਾਂ ਦਾ ਕੈਸ਼ ਜਮ੍ਹਾਂ ਕਰ ਲਿਆ ਜਾਵੇਗਾ। ਅੱਗੇ ਬੋਲਦੇ ਹੋਏ ਪੁਲਿਸ ਅਧਿਕਾਰੀ ਨੇ ਇਹ ਵੀ ਕਿਹਾ ਕਿ ਅਸੀਂ ਆਪਣੇ ਉੱਚ ਅਧਿਕਾਰੀ ਨੂੰ ਸੂਚਿਤ ਕਰ ਦਿੱਤਾ ਹੈ, ਜੋ ਵੀ ਕੈਸ਼ ਇਹਨਾਂ ਕੋਲ ਬਰਾਮਦ ਹੋਇਆ ਹੈ ਉਹਨਾਂ ਦੀ ਜਾਣਕਾਰੀ ਵੀ ਉਹਨਾਂ ਨੂੰ ਦੇ ਦਿੱਤੀ ਹੈ ਅਤੇ ਇਹਨਾਂ ਨੂੰ ਹੁਣ ਉੱਚ ਅਧਿਕਾਰੀ ਨਾਲ ਮਿਲਾ ਦਿੱਤਾ ਜਾਵੇਗਾ।
ਕਿੰਨਾ ਕੈਸ਼ ਫੜਿਆ ਗਿਆ ਸਾਰਾ?
ਨਹੀਂ ਕੀਤੇ, ਬਸ ਇਹੀ ਦੱਸ ਦਿਓ ਵਾਪਸ ਕਰ ਕਿੰਨਾ ਕੈਸ਼।
ਇਹਨਾਂ ਦਾ
ਇੱਕ ਲੱਖ ਉੱਨੀ ਹਜ਼ਾਰ।
ਹਾਂ, ਵਾਪਸ ਕਰਤੇ ਮੁੰਡਿਆਂ ਨੂੰ ਕਿ ਆਪਣੇ ਕੋਲ?
ਨਹੀਂ, ਅਰੇ ਅਸੀਂ ਗੱਡੀ ਨੂੰ ਉਡੀਕਣ ਡਏ ਆ।
ਕਿਹੜੇ ਕਿ- ਕਿੰਨੇ ਜਾਣੇ ਸੀ ਉਹ ਗੱਡੀ ਦੇ ਵਿੱਚ?
ਤਿੰਨ ਜਣੇ।
ਤੇ ਕਿ- ਕਿਹੜਾ ਇਹ ਗੋਲਡਨ ਗੇਟ ਲਾਗੇ?
ਤਿੰਨ ਜਾਣੇ।
ਆਹ ਗੋਲਡਨ ਗੇਟ।
ਕੀਤੀ ਜਾ ਰਹੀ ਹੈ
ਕਾਰਵਾਈ ਹੀ ਆਪਣੇ ਮ- ਮਹਿਕਮੇ ਨੂੰ ਬੁਲਾਉਣ ਡਏ ਆ।
ਜੀ।
ਆਹੋ, ਜੋ ਕਾਰਵਾਈ ਕਰਨਗੇ।
ਇਸ ਚੋਣ ਕਮਿਸ਼ਨ ਜਾਬਤਾ ਲੱਗਾ ਹੋਇਆ, ਕੈਸ਼ ਰੱਖਣ, ਫਿਰ ਵੀ ਇਹਨਾਂ ਵੱਲੋਂ ਜਿਹੜੇ ਕੈਸ਼ ਬਰਾਮਦ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਆਹੋ, ਆਪਣੇ ਪ੍ਰੂਫ ਦੱਸ ਕੇ ਦੇ ਪੈਸੇ ਜੇ ਹੋਣਗੇ ਤੇ ਆਪੇ ਇਹਨਾਂ ਨੂੰ ਦੇ ਦਾਂਗੇ।
ਠੀਕ ਹੈ।
ਤੇ ਲੋਕ ਉਹਨਾਂ ਨੂੰ ਵੜਨ ਨਹੀਂ ਦੇ ਰਹੇ। ਉਹ ਕੀ ਚਾਹੁੰਦੇ ਆ, ਕੀ ਨਹੀਂ, ਉਹ ਈਵੀਐਮ ਮਸ਼ੀਨਾਂ ਹੀ ਲਿਆ ਕੇ ਕਿਵੇਂ ਚਾਹੁੰਦੇ ਆ। ਉਹਨਾਂ ਨੂੰ ਆਪਦੇ ਰਾਜ ਭਾਗ ਦਾ, ਹਕੂਮਤ ਦਾ ਜਾਂ ਅੰਦਰ ਕੀ ਉਹਨੂੰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ 'ਚ ਜਾਣਾ ਪੈਣਾ, ਜਿਹੇ ਜੀ ਉਹਦੀ ਹਾਲਤ ਹੋ ਰਹੀ ਹੈ। ਯਾਨੀ ਕਿ ਜਿਹੜਾ ਬੀਜੇਪੀ ਨੇ ਜ਼ੁਲਮ ਢਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ, ਮੋਦੀ ਸਰਕਾਰ ਨੇ ਦਸ ਸਾਲਾਂ ਦੇ ਵਿੱਚ।
ਸਾਡਾ ਇੱਕ ਭਰਾ ਭੁੱਲੜ, ਉਹਨੇ ਬੁਲਾ ਲਿਆ ਹੰਸਰਾਜ ਨੂੰ ਵੀ ਆਪਣੇ ਘਰੇ ਚਾਹ ਪਾਣੀ ਪੀਓ, ਮੈਂ ਇਕੱਠ ਕਰਦਾ।
ਅੱਛਾ ਜੀ।
ਪਰ ਜਿਹੜਾ ਇੱਥੋਂ ਦੇ ਪਿੰਡ ਨੇ ਏਕਾ ਦਿਖਾਇਆ, ਹੰਸਰਾਜ ਦੇ ਵਿਰੋਧ 'ਚ ਇੱਥੋਂ ਦਾ ਬੱਚਾ ਬੱਚੀ ਖੜਾ ਹੋਇਆ ਤੇ ਹੰਸਰਾਜ ਦੇ ਪੱਖ 'ਚ ਉਹਦੀ ਗੱਲ ਸੁਣਨ ਵਾਸਤੇ ਇੱਕ ਪਿੰਡ ਦਾ ਕੁੱਤਾ ਵੀ ਨਹੀਂ ਗਿਆ।
ਹਾਂਜੀ।
ਮੈਂ ਪਹਿਲਾਂ ਵੀ ਬਾਈਟ ਦੇ ਕੇ ਇਹ ਗੱਲ ਕਹਿ ਕੇ ਹਟਿਆ ਵੀ ਕੋਈ ਜਾਨਵਰ ਵੀ ਨਹੀਂ ਉਹਦੇ ਪੱਖ 'ਚ ਭੁਗਤਿਆ, ਉਹਨੂੰ ਆਉਣਾ ਹੀ ਨਹੀਂ ਚਾਹੀਦਾ। ਤੇ ਜੇ ਇਹੋ ਜਿਹਾ ਮਾਹੌਲ ਸਾਰੇ ਪਿੰਡਾਂ 'ਚ ਬਣ ਗਿਆ, ਉਹਨੂੰ ਜਲੰਧਰ ਕੀ, ਉਹਨੂੰ ਪੰਜਾਬ ਛੱਡ ਕੇ ਕਿਸੇ ਹੋਰ ਸਟੇਟ 'ਚ ਜਾਣਾ ਪੈਣਾ, ਜਿਹੇ ਜੀ ਉਹਦੀ ਹਾਲਤ ਹੋ ਰਹੀ ਆ। ਜਾਣੀ ਕਿ ਜਿਹੜਾ ਬੀਜੇਪੀ ਨੇ ਜ਼ੁਲਮ ਢਾਇਆ ਕਿਸਾਨਾਂ ਤੇ ਮਜ਼ਦੂਰਾਂ ਤੇ, ਮੋਦੀ ਸਰਕਾਰ ਨੇ ਦਸ ਸਾਲਾਂ ਦੇ ਵਿੱਚ ਪੂਰਾ ਦੇਸ਼ ਸੇਲ ਕੀਤਾ, ਜਾਣੀ ਕੋਈ ਮਹਿਕਮਾ ਨਹੀਂ ਛੱਡਿਆ। ਜਿੰਨਾ ਲੋਕਾਂ ਦੇ ਵਿੱਚ ਉਹਦੇ ਪ੍ਰਤੀ ਗੁੱਸਾ ਹੈ, ਬੀਜੇਪੀ ਪਾਰਟੀ ਦੇ ਪ੍ਰਤੀ ਗੁੱਸਾ ਹੈ। ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਤੇ ਦੇ ਮੰਤਰੀ ਸਾਡੇ ਕਤਲ ਕਰ ਦਿੰਦੇ ਨੇ ਕਿਸਾਨਾਂ ਦੇ, ਇੱਕ ਪੱਤਰਕਾਰ ਵੀਰ ਦਾ ਉੱਥੇ ਕਤਲ ਕੀਤਾ ਇਹਨਾਂ ਨੇ, ਤੇ ਉਹਨਾਂ ਨੂੰ ਦੁਬਾਰਾ ਟਿਕਟਾਂ ਦੇਤੀਆਂ। ਕਿੱਥੇ ਉਹਨਾਂ ਨੂੰ ਮੁਅੱਤਲ ਕਰਨਾ ਸੀ, ਫਾਂਸੀ ਦੀ ਸਜ਼ਾ ਜਾਂ ਮੰਗ ਕੀਤੀ ਆ, ਪਰ ਉਹਨਾਂ ਨੂੰ ਟਿਕਟਾਂ ਦੇਤੀਆਂ। ਜਿਹੇ ਜਿਹੀਆਂ ਦੀਆਂ ਕਰਤੂਤਾਂ ਉਹਨਾਂ ਨੂੰ ਦੇਖ ਕੇ ਹੀ ਅਸੀਂ ਅੱਜ ਜਿਹੜਾ ਸਾਰਾ ਪਿੰਡ ਸੀਖ ਪਰਨੇ ਖੜਾ ਹੋ ਗਿਆ। ਅਸੀਂ ਚੁੱਲ੍ਹੇ ਚੁੱਲ੍ਹੇ ਤੇ ਗੱਲ ਲਿਜਾਣ 'ਚ ਜਿੱਥੇ ਕਾਮਯਾਬ ਹੋਏ ਆ, ਉੱਥੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ ਅੱਜ ਹੰਸਰਾਜ ਦਾ ਵਿਰੋਧ ਕਰਨ ਵਾਸਤੇ। ਸਾਰੇ ਪਿੰਡ ਦਾ ਬੱਚਾ ਬੱਚੀ, ਕੋਈ ਇਹੋ ਜਿਹਾ ਪਰਿਵਾਰ ਨਹੀਂ ਤੁਸੀਂ ਪਿੰਡਾਂ ਜਾ ਕੇ ਦੇਖ ਸਕਦੇ ਹੋ ਵੀ ਜਿਹੜਾ ਉਹਦੇ ਵਿਰੋਧ ਵਿੱਚ ਨਾ ਆਇਆ ਹੋਵੇ। ਇਸ ਕਰਕੇ ਉਹਨੂੰ ਇੱਥੋਂ ਸਬਕ ਸਿੱਖਣਾ ਚਾਹੀਦਾ ਤੇ ਉਹਨੂੰ ਵੀ ਮੇਰੇ ਹਿਸਾਬ ਨਾਲ ਸਾਡੇ ਪਿੰਡ ਵਾਲੇ ਨੂੰ ਵੀ ਇਸ ਤਰ੍ਹਾਂ ਹੀ ਕਹਿੰਦੇ ਆ ਵੀ ਤੂੰ ਵੀ ਭਰਾਵਾ ਸਾਡਾ, ਤੂੰ ਸਾਡੇ ਚ ਆ ਜਾ, ਉਹਨੂੰ ਦੇ ਦੇ ਜਵਾਬ। ਤੇ ਹੰਸਰਾਜ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਤੂੰ ਉਹਦੀ ਟਿਕਟ ਮੋੜ ਦੇ, ਤੇਰੀ ਕਿੰਨੀ ਇੱਜ਼ਤ ਸੀ, ਤੈਨੂੰ ਟਿਕਟਾਂ ਲੈ ਕੇ ਲੋਕ ਦੇਖਣ ਆਉਂਦੇ ਸੀ, ਕਿੰਨੀ ਤੇਰੀ ਗਾਇਕੀ ਵਧੀਆ ਸੀਗੀ, ਤੇ ਉਹ ਗੱਲਾਂ ਸਾਰੀਆਂ ਤੂੰ ਭੁੱਲ ਗਿਆ। ਤੈਨੂੰ ਐਂ ਲੱਗਿਆ ਵੀ ਮੈਂ ਪਤਾ ਨਹੀਂ ਕਿੰਨਾ ਕੁ ਮਹਾਨ ਹੈ। ਇਹ ਬੀਜੇਪੀ ਦੀ ਟਿਕਟ ਕਰਕੇ ਉਹ ਹੰਸਰਾਜ ਦਾ ਵਿਰੋਧ ਕਰ ਰਹੇ ਆ। ਉਹ ਸਾਡੇ ਭਰਾ ਨੇ, ਸਾਨੂੰ ਕੋਈ ਉਹਦੇ ਨਾਲ ਨਿੱਜੀ ਜਾਤੀ ਦੁਸ਼ਮਣੀ ਕੋਈ ਨਹੀਂ, ਸਾਡੇ 'ਚ ਕੋਈ ਉਸ ਤਰ੍ਹਾਂ ਦੀ ਗੱਲ ਨਹੀਂ ਹੈ। ਉਹਦਾ ਸਿਰਫ ਬੀਜੇਪੀ ਦਾ ਕੈਂਡੀਡੇਟ ਕਰਕੇ ਅਸੀਂ ਉਹਦਾ ਪੂਰਾ ਸਖਤ ਵਿਰੋਧ ਕਰ ਰਹੇ ਹਾਂ। ਆਉਣ ਵਾਲੇ ਸਮੇਂ 'ਚ ਵੀ ਜਦੋਂ ਮਰਜ਼ੀ ਆ ਜਾਏ, ਉਦੋਂ ਸਵਾਗਤ ਵਾਸਤੇ ਕਾਲੇ ਝੰਡੇ ਤਿਆਰ ਆ ਸਾਡੇ।
ਵਿਰੋਧ ਸ਼ਾਂਤੀਪੂਰਵਕ ਹੋਊਗਾ ਤੇ ਜਾਂ ਵੜਨ ਨਹੀਂ ਦੇਣਾ ਪਿੰਡ?
ਨਹੀਂ, ਅਸੀਂ ਸ਼ਾਂਤੀਪੂਰਵਕ ਹੀ ਨੇ। ਅਸੀਂ ਪ੍ਰਸ਼ਾਸਨ ਨੂੰ ਸਵਾਲ ਕਿਹਾ ਸੀ ਵੀ ਦੋ ਚਾਰ ਸਵਾਲਾਂ ਦੇ ਜਵਾਬ ਤਾਂ ਦੇ ਦੇਵੇ, ਵੀ ਸਾਨੂੰ ਹਰਿਆਣੇ 'ਚ ਵੜਨ ਤੋਂ ਹੀ ਰੋਕੀ ਬੈਠਾ, ਸਾਡੇ ਦੇਸ਼ ਦੇ ਵਿੱਚ ਹੀ ਸਾਨੂੰ ਸਾਡੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ, ਸਾਡੇ ਉਹ ਸ਼ੁਭਕਰਨ ਨੂੰ, ਕਸਬੀਰ ਨੂੰ ਸਿੱਧਾ ਗੋਲੀਆਂ ਮਾਰ ਕੇ ਤੁਸੀਂ ਕਤਲ ਕਰਤਾ, ਉਹ ਕਿਹਦੇ ਤੇ ਐਫ ਆਰ ਆਈ ਹੋਈ ਹੈ? ਜਾਣੀ ਜੇ ਕੰਧਾਂ ਕੱਢੀਆਂ ਜਾਂਦੀਆਂ ਰੋਡਾਂ ਦੇ ਉੱਤੇ, ਤੇ ਸਾਡੇ ਜੇ ਆਪਦੀ ਰਾਜਧਾਨੀ 'ਚ ਨਹੀਂ ਜਾਣ ਦਿੱਤਾ, ਤੇ ਤੂੰ ਇਹੋ ਜਿਹੇ ਹਾਲਤ 'ਚ ਤੂੰ ਸਾਡੇ ਪਿੰਡਾਂ 'ਚੋਂ ਵੋਟਾਂ ਮੰਗਣ ਦੀ ਆਸ ਕਰਦਾ।
ਤੁਸੀਂ ਇਸ ਚੀਜ਼ ਨੂੰ ਕਿਵੇਂ ਦੇਖ?
ਝੁੰਡਾ ਕੋਈ ਨਹੀਂ ਲੱਗਿਆ, ਸਾਡੇ ਇੱਕ ਘਰ ਦਾ ਹੀ ਝੰਡਾ ਲੱਗਿਆ, ਤੇ ਉਸੇ ਵੀਰ ਨੂੰ ਸਾਡੇ ਨੂੰ ਅਸੀਂ ਸਮਝਾ ਲਾਂਗੇ, ਕੋਈ ਵੱਡੀ ਗੱਲ ਨਹੀਂ ਸਾਡੇ ਨਗਰ ਵਾਸਤੇ ਤਾਂ। ਤੇ ਹੋਰ ਨਗਰਾਂ ਦੇ ਵਿੱਚ ਇਹ ਤਾਂ ਜਿਵੇਂ ਕਹਿ ਲਈਏ ਵੀ ਸਾਡੇ ਗੁਰੂਆਂ ਨੇ ਕੁਰਬਾਨੀਆਂ ਕੀਤੀਆਂ ਵੱਡੀਆਂ ਵੱਡੀਆਂ, ਉਦੋਂ ਅੰਗਰੇਜ਼ਾਂ ਦਾ ਸਾਥ ਦੇਣ ਵਾਲੇ ਵੀ ਥੋੜੇ ਬਹੁਤੇ ਲੋਕ ਹੁੰਦੇ ਸੀ। ਆਹ ਸਾਡੇ ਪਿੰਡਾਂ ਵਾਲੇ ਵੀਰਾਂ ਨੂੰ ਅਸੀਂ ਨਹੀਂ ਉਹਨਾਂ ਨਾਲ ਜੋੜਦੇ, ਪਰ ਉਹ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਚੱਲਿਆ ਗਿਆ, ਉਹ ਵੀ ਉਹਨਾਂ ਨੇ ਗਦਾਰੀਆਂ ਕੀਤੀਆਂ, ਤੇ ਤਾਂ ਕਰਕੇ ਆ ਇਹੋ ਜਿਹੀ ਹਾਲਤ ਤਾਂ ਬਣਦੀ ਰਹਿੰਦੀ ਹੈ। ਪਰ ਲੋਕ ਆ ਜਿਹੜੇ ਹੁਣ ਸਮਝ ਚੁੱਕੇ ਆ, ਸਿਆਣੇ ਹੋ ਚੁੱਕੇ ਆ, ਲੋਕਾਂ ਨੂੰ ਕੱਲੀ ਕੱਲੀ ਗੱਲ ਦਾ ਪਤਾ ਹੈ। ਲੋਕ ਕਿਸੇ ਦੇ ਉਹ ਭੁਲੇਖੇ ਦੇ ਵਿੱਚ ਨਹੀਂ, ਭਰਮ ਦੇ ਵਿੱਚ ਲੋਕ ਸਾਬਤ ਕਰ ਰਹੇ ਅੱਜ ਸਾਰਾ ਕੁਝ।
ਲੋਕ ਕੱਲਾ ਕੱਲਾ ਜਿਨ੍ਹਾਂ ਨੂੰ ਮਰਜ਼ੀ ਪੁੱਛ ਲਓ, ਉਹ ਸਾਰੇ ਦੇ ਸਾਰੇ ਉਹਨਾਂ ਨੂੰ ਸਵਾਲ ਪੁੱਛ ਸਕਦਾ। ਸਾਡੀਆਂ ਸੱਤਰ ਅੱਸੀ ਸਾਲ ਦੀਆਂ ਬੇਬੇ, ਉਹ ਯੂਨੀਵਰਸਿਟੀਆਂ 'ਚ ਪੜ੍ਹਾਈ ਨਹੀਂ ਕੀਤੀ ਜਿਹੜੀ ਤੇਰਾਂ ਮਹੀਨੇ ਬਹਿ ਕੇ ਦਿੱਲੀ ਦੇ ਵਿੱਚ ਕਰਕੇ ਆਈਆਂ, ਤੇ ਇੱਥੇ ਟੋਲ ਪਲਾਜ਼ੇ ਤੇ ਬੈਠੇ ਨੇ ਪੰਦਰਾਂ ਮਹੀਨੇ। ਇੱਥੇ ਹੁਣ ਪਿੰਡਾਂ ਜਿਹੜੇ ਚੱਲ ਰਹੇ ਪ੍ਰੋਗਰਾਮ ਆ, ਉਹਨਾਂ 'ਚੋਂ ਭਾਸ਼ਣ ਸੁਣਦੀਆਂ, ਬਹੁਤ ਕੁਝ ਸਿੱਖਦੀਆਂ ਤੇ ਅਗਾਂਹ ਬੱਚਿਆਂ ਨੂੰ ਬਹੁਤ ਵਧੀਆ ਨੌਲੇਜ ਦੇ ਰਹੀਆਂ, ਸਿਖਾ ਰਹੀਆਂ। ਲਗਾਤਾਰ WhatsApp ਰਾਹੀਂ, ਤੁਹਾਡੇ ਮੀਡੀਆ ਰਾਹੀਂ ਲਗਾਤਾਰ ਜਿੰਨਾ ਕੁਝ ਸਿੱਖ ਰਹੇ ਨੇ ਲੋਕ, ਆਉਣ ਵਾਲੇ ਸਮੇਂ 'ਚ ਭਾਜਪਾ ਨੂੰ ਕਰਾਰਾ ਜਵਾਬ ਦੇਣਗੇ। ਕੀ ਹੈਗਾ ਉਹ ਨਸ਼ਾ ਜਾਂ ਕੋਈ ਇਸ ਤਰ੍ਹਾਂ ਦੀ ਗੱਲ ਹੈਗੀ ਆ, ਅਸੀਂ ਤਾਂ ਉਹਨਾਂ ਨੂੰ ਠੀਕ ਨਹੀਂ ਸਮਝਦੇ, ਕਿਉਂਕਿ ਲੋਕਤੰਤਰ ਹੈ, ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ। ਜੇ ਅੱਜ ਹਜ਼ਾਰਾਂ ਲੋਕ ਖੜੇ ਨੇ ਇੱਥੇ ਉਹਦੇ ਵਿਰੋਧ ਵਾਸਤੇ, ਤੇ ਇਹਦਾ ਕੋਈ ਮਤਲਬ ਹੈ? ਜੇ ਸਰਕਾਰ ਕੰਨਾਂ 'ਚ ਰੂੰ ਦੇਈ ਬੈਠੀ ਹੈ, ਆਹ ਜਿਹੜਾ ਚੋਣ ਕਮਿਸ਼ਨ ਹੈ ਇਹ ਰੂੰ ਦੇਈ ਬੈਠਾ ਜਾਂ ਕੋਈ ਇੱਥੇ ਦਾ ਕੋਰਟ ਹੈ, ਉਹ ਸਾਰਾ ਕੁਝ ਜਾ ਰਿਹਾ, ਉਹਨਾਂ ਨੂੰ ਕੋਈ ਡਿਸੀਜਨ ਲੈਣਾ ਚਾਹੀਦਾ, ਕਿਉਂਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਵਾਸਤੇ ਸਾਰੇ ਅਦਾਰੇ ਤਿਆਰ ਕੀਤੇ ਨੇ। ਇਹ ਥੋੜੀ ਇੱਕ ਬੰਦੇ ਵਾਸਤੇ ਸਾਰੀ ਦੁਨੀਆ ਪੁਲਿਸ ਝੋਕ ਦਿਓ, ਸਾਰੀ ਫੌਜ ਲਾ ਦਿਓ, ਜੱਟ ਸੁਰੱਖਿਆ ਲਾ ਦਿਓ, ਕੀ ਉਹ ਵੋਟਾਂ ਮੰਗਣ ਦਾ ਢੰਗ ਹੈ ਕੋਈ? ਇਹ ਤਾਂ ਬਹੁਤ ਵੱਡੀ ਗਲਤ ਗੱਲ ਹੈ। ਠੀਕ, ਧੰਨਵਾਦ।
ਡੀਸੀ ਅਤੇ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੇ ਦੂਸਰੇ ਰਾਜਾਂ ਨਾਲ ਲੱਗਦੀਆਂ ਸਰਹੱਦਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ। ਜੀ ਹਾਂ, ਚੋਣ ਕਮਿਸ਼ਨਰ ਸ਼੍ਰੀ ਗੌਰਵ ਯਾਦਵ ਆਈਪੀਐਸ ਡੀਜੀਪੀ ਪੰਜਾਬ ਦੀਆਂ ਹਦਾਇਤਾਂ ਤਹਿਤ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ, ਜਿਸ ਦੇ ਚੱਲਦਿਆਂ ਸ਼੍ਰੀ ਹਰਪ੍ਰੀਤ ਸਿੰਘ ਸੁੰਦਨ ਆਈਏਐਸ ਡੀਸੀ ਸ਼੍ਰੀ ਮੁਕਤਸਰ ਸਾਹਿਬ ਅਤੇ ਸ਼੍ਰੀ ਭਾਗੀਰਥ ਸਿੰਘ ਮੀਨਾ ਅਤੇ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਵੱਲੋਂ ਸ਼੍ਰੀ ਮੁਕਤਸਰ ਸਾਹਿਬ ਦੂਸਰੇ ਰਾਜਾਂ ਨਾਲ ਲੱਗਦੀਆਂ ਸਰਹੱਦਾਂ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਗਈ ਹੈ।
ਜੀ, ਅੱਜ ਚੋਣ ਕਮਿਸ਼ਨ ਦੀ ਹਦਾਇਤਾਂ ਦੇ ਮੁਤਾਬਕ ਮੈਂ ਤੇ ਐਸਐਸਪੀ ਸਾਹਿਬ ਮਿਲ ਕੇ ਜਿਹੜੀ ਜੁਆਇੰਟ ਸਾਡੇ ਕ੍ਰਿਟੀਕਲ ਨਾਕੇ ਹੈਗੇ ਨੇ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਦੇ, ਉਹਨਾਂ ਦੀ ਅੱਜ ਅਸੀਂ ਚੈਕਿੰਗ ਤੇ ਆਏ ਹਾਂ। ਇਹ ਚੋਣ ਕਮਿਸ਼ਨ ਦੀਆਂ ਹਦਾਇਤਾਂ ਦੇ ਮੁਤਾਬਿਕ ਇਹਨਾਂ ਨਾਕਿਆਂ ਤੇ ਖਾਸ ਨਜ਼ਰ ਰੱਖੀ ਜਾ ਰਹੀ ਹੈਗੀ ਹੈ। ਡਾਇਰੈਕਟ ਜਿਹੜੇ ਇਹਨਾਂ ਤੇ ਲਾਈਵ ਫੀਡ ਹੈਗੀ ਹੈ, ਉਹ ਨਾ ਕੇਵਲ ਮੁਕਤਸਰ ਕੰਟਰੋਲ ਰੂਮ ਬਲਕਿ ਚੰਡੀਗੜ੍ਹ ਕੰਟਰੋਲ ਰੂਮ ਤੋਂ ਵੀ ਮੋਨੀਟਰ ਕੀਤੀ ਜਾ ਰਹੀ ਹੈਗੀ ਹੈ। ਅਤੇ ਇਹਨਾਂ ਨਾਕਿਆਂ ਦੀ ਸਪੈਸ਼ਲਿਟੀ ਹੈ ਵੀ ਇੱਥੇ ਸੀਏਪੀਐਫ ਦੀ ਜਿਹੜੀ Central Armed Police Force, paramilitary forces ਨੂੰ ਡਿਪਲੋਏ ਕੀਤਾ ਗਿਆ ਹੈ ਪੰਜਾਬ ਪੁਲਿਸ ਦੇ ਨਾਲ। ਤੋ ਇਹਨਾਂ ਤੇ ਆ ਕੇ ਅਸੀਂ ਪ੍ਰਬੰਧਾਂ ਦਾ ਜਾਇਜ਼ਾ ਲੈ ਰਹੇ ਹਾਂ ਤੇ ਜਿਹੜੀ ਕਾਰਗੁਜ਼ਾਰੀ ਹੈ ਉਹਦਾ ਜਾਇਜ਼ਾ ਲੈ ਰਹੇ ਹਾਂ ਤੇ ਸੰਤੋਖਜਨਕ ਕੰਮ ਚੱਲ ਰਿਹਾ ਹੈ ਤੇ ਸਾਨੂੰ ਉਮੀਦ ਹੈ ਕਿ ਇਸੇ ਮੁਸਤੈਦੀ ਨਾਲ ਜਿਹੜੀ ਫੋਰਸ ਹੈ ਆਪਣਾ ਕੰਮ ਕਰਦੀ ਰਹੂਗੀ ਅਤੇ ਇਨਸ਼ੋਰ ਕਰੂਗੀ ਕਿ ਜਿਹੜੀ ਪੀਸਫੁਲ ਇਲੈਕਸ਼ਨ ਹੋਣੇ ਹੈ, ਉਹਦੇ 'ਚ ਕੋਈ ਵੀ ਬਾਹਰੋਂ ਕਿਸੇ ਪ੍ਰਕਾਰ ਦਾ ਅਨਡਿਊ ਇਨਫਲੂਐਂਸ ਨਾ ਆਵੇ। ਬਾਕੀ ਜਿਹੜੀ ਡਿਟੇਲ ਹੈ ਡਿਪਲੋਇਮੈਂਟ ਦੀ ਤੇ ਜੋ ਹੋਰ ਮੈਜਰਸ ਨੇ, ਉਹ ਐਸਐਸਪੀ ਸਾਹਿਬ ਤੁਹਾਨੂੰ ਬਿਆਨ ਕਰਨਗੇ।
ਲੋਕਾਂ ਨੂੰ ਸਰ ਕੀ?
ਲੋਕਾਂ ਨੂੰ ਤਾਂ ਜੀ ਸਾਡਾ ਇੱਕੋ ਹੀ ਮੈਸੇਜ ਹੈ ਕਿ ਬਿਨਾਂ ਕਿਸੇ ਡਰ ਤੋਂ ਆਪਣਾ ਨਿਰਪੱਖ ਜਿਹੜਾ ਮਤਦਾਨ ਕੀਤਾ ਜਾਵੇ ਆਉਣ ਵਾਲੀ ਇੱਕ ਜੂਨ ਨੂੰ, ਤੇ ਬਾਹਰੋਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਪ੍ਰਲੋਭਨ ਹੈ, ਕੋਈ ਡਰੱਗਸ ਹੈ, ਕੋਈ ਨਸ਼ੇ ਦਾ ਇਨਫਲੂਐਂਸ, ਕੋਈ ਅਲਕੋਹਲ ਦਾ ਇਨਫਲੂਐਂਸ, ਉਹ ਸਾਰੇ ਤੋਂ ਗੁਰੇਜ਼ ਕਰਦੇ ਹੋਏ ਜਿਹੜੇ ਮਤਦਾਨ ਕਰਨਾ ਹੈ, ਉਹ ਨਿਰਪੱਖ ਤਰੀਕੇ ਨਾਲ ਇੱਕ ਵਧੀਆ ਸਰਕਾਰ ਚੁਣਨ ਲਈ ਮਤਦਾਨ ਕੀਤਾ।
आज मैं और ਡੀਸੀ ਸਾਹਿਬ ਜਿਤਨੇ ਵੀ ਸਾਡੇ ਇੰਟਰ ਡਿਸਟ੍ਰਿਕਟ ਔਰ ਇੰਟਰ ਸਟੇਟ ਨਾਕੇ ਹੈਗੇ, ਉਹਨਾਂ ਦੀ ਚੈਕਿੰਗ ਕਰਕੇ ਆ ਰਹੇ ਹੈਗੇ। उसमें ਬੇਸਿਕਲੀ ਜੋ ਸਾਡੀ ਫੋਰਸ ਲੱਗੀ ਹੋਈ ਹੈਗੀ, उनको ਕੀ ਕੀ ਫੈਸਿਲਿਟੀ ਉੱਥੇ ਅਵੇਲੇਬਲ ਹੈ, ਉਹ ਵੀ ਅਸੀਂ ਇੰਸ਼ੋਰ ਕਰਵਾਣੇ ਹੈਗੇ ਡਿਊਟੀ ਕੇ ਨਾਲ ਨਾਲ, ਔਰ ਉਹ ਉਨਕਾ ਆਊਟਪੁੱਟ ਕੀ ਹੈਗਾ ਜੋ ਫੋਰਸ ਲੱਗੀ ਹੋਈ ਹੈਗੀ। तो ਕਾਫੀ ਸੈਟੀਸਫੈਕਟਰੀ ਰਿਜ਼ਲਟ ਹੈਗੇ ਕਿ ਸਾਡੇ ਡੀਐਸਪੀ ਸਾਹਿਬ ਵੀ ਇਹਨਾਂ ਨੂੰ ਰੈਗੂਲਰ ਚੈੱਕ ਕਰਦੇ ਰਹਿੰਦੇ ਹੈਗੇ, ਸਾਡੇ ਸੀਏਪੀਐਫ ਕੇ ਅਸਿਸਟੈਂਟ ਕਮਾਂਡੈਂਟ ਸਾਹਿਬ ਵੀ ਇਹਨਾਂ ਨੂੰ ਰੈਗੂਲਰ ਚੈੱਕ ਕਰਦੇ ਹੈਗੇ। ਬੇਸਿਕਲੀ ਸਾਡੇ ਜੋ ਸੱਤ ਕ੍ਰਿਟੀਕਲ ਨਾਕੇ ਹੈਗੇ, ਜੈਸੇ ਡੀਸੀ ਸਾਹਿਬ ਨੇ ਦੱਸਿਆ, ਉਹਨਾਂ ਦੀ ਲਾਈਵ ਵੈਬਕਾਸਟਿੰਗ ਹੋ ਰਹੀ ਹੈਗੀ ਚੰਡੀਗੜ੍ਹ ਵੀ ਕੰਟਰੋਲ ਰੂਮ ਦੇ ਵਿੱਚ ਵੀ। ਉੱਥੇ ਸਾਰਿਆਂ ਦੇ ਵਿੱਚ ਅਸੀਂ ਪੰਜਾਬ ਪੁਲਿਸ ਕੇ ਨਾਲ ਨਾਲ ਸੀਏਪੀਐਫ ਦਾ ਡਿਪਲੋਇਮੈਂਟ ਵੀ ਕੀਤਾ ਗਿਆ ਹੈਗਾ। ਕੁਝ ਨਾਕੇ ਅਸੀਂ ਪੈਟਰੋਲਿੰਗ ਟੀਮਾਂ ਰਾਹੀਂ ਵੀ ਕਵਰ ਕਰਵਾ ਰਹੇ ਹੈਗੇ ਔਰ ਅਸੀਂ ਬਿਲਕੁਲ ਫ੍ਰੀ ਔਰ ਫੇਅਰ ਇਲੈਕਸ਼ਨ ਕਰਵਾने के लिए प्रतिबद्ध ਹੈਗੇ। ਬੇਸਿਕਲੀ ਨਾਕੇ ਕੇ ਉੱਪਰ ਸਾਡਾ ਜੋ ਮੇਨ ਫੋਕਸ ਹੁੰਦਾ ਹੈਗਾ ਕਿ ਕੋਈ ਵੀ ਡਰੱਗਸ, ਅਲਕੋਹਲ ਜਾਂ ਜੋ ਕ੍ਰਿਮੀਨਲ ਐਲੀਮੈਂਟ ਹੈਗੇ, ਨਾ ਤਾਂ ਸਟੇਟ ਸੇ ਬਾਹਰ ਜਾਏ ਔਰ ਨਾ ਸਟੇਟ ਦੇ ਅੰਦਰ ਆਏ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।